ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਵੀ PENDU ZIMIDAAR ਫੇਸਬੁੱਕ ਪੇਜ ਤੇ YouTube channel ਦੇ ਜ਼ਰੀਏ ਇਸ ਵੀਡੀਓ ਨੂੰ ਦੇਖ ਰਹੇ ਹੋ। ਦੋਸਤੋ, ਅੱਜ ਆਪਾਂ ਤੁਹਾਨੂੰ ਮਾਰਵਾੜੀ ਘੋੜੀ ਦਿਖਾਉਣੀ ਆ, ਪ੍ਰਭਾਤ ਦੀ ਬੱਚੀ। ਇਹ ਜਿਹੜੀ ਤੁਸੀਂ ਸਾਹਮਣੇ ਘੋੜੀ ਦੇਖ ਰਹੇ ਹੋ ਦੋਸਤੋ, ਇਹਦੀ ਮਾਰਕਿੰਗ ਚੈੱਕ ਕਰ ਲਓ ਪਹਿਲਾਂ ਤਾਂ। ਮੱਥੇ ਤੇ ਇਹਦੇ ਪ੍ਰੋਪਰ ਬਲੇਜ ਆ ਤੇ ਘੋੜੀ ਦੀ ਜਿਹੜੀ ਉਮਰ ਆ ਤਕਰੀਬਨ 7 ਸਾਲ ਆ। ਕੱਦ ਇਹਦਾ 61 ਇੰਚ ਆ। ਘੋੜੀ ਮੌਕੇ ਤੇ ਸੂਈ ਵੀ ਆ। ਇਹਦੇ ਮਗਰ 5.5 ਮਹੀਨੇ ਉਮਰ ਦਾ ਲਾਲ ਰਤਨ ਘੋੜੇ ਦਾ ਬਛੇਰਾ ਹੈਗਾ। ਬਛੇਰੇ ਦਾ ਰੰਗ ਕਾਲਾ ਦੋਸਤੋ, ਘੋੜੀ ਕਮੈਤ ਰੰਗ ਦੀ ਆ। ਘੋੜੀ ਦੇ ਪਿਛਲੇ ਦੋ ਪੈਰ ਚਿੱਟੇ ਆ ਤੇ ਮੱਥੇ ਤੇ ਪ੍ਰੋਪਰ ਬਲੇਜ ਆ। ਬਛੇਰੇ ਦੇ ਪਿਛਲੇ ਦੋ ਪੈਰ ਚਿੱਟੇ ਆ, ਮੱਥੇ ਤੇ ਫੁੱਲ ਆ। ਬਾਕੀ ਤੁਸੀਂ ਬਛੇਰੇ ਦੀਆਂ ਬਣਤਰਾਂ ਚੈੱਕ ਕਰੋ। ਮੂੰਹ ਮਹਾਂਦਰੇ ਦਾ ਬੜਾ ਸੋਹਣਾ, ਸ਼ਕੀਨ ਕੁੰਡੀ ਵਾਲਾ ਕੰਨ ਆ ਦੋਸਤੋ ਇਹਦਾ। ਕੱਦ ਕਾਠ ਸੋਹਣਾ ਕਰੂਗਾ, ਬਾਡੀ ਬਣਤਰ ਦਾ ਵੀ ਖੁੱਲਾ ਬਣੂ, ਕੱਦ ਕਾਠ ਸੋਹਣਾ ਕਰੂ। ਘੋੜੀ ਹਜੇ ਮੌਕੇ ਤੇ ਖਾਲੀ ਆ, ਦੁਬਾਰੇ ਮੇਟ ਨਹੀਂ ਕਰਾਈ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਬਣਿਆ ਤਣਿਆ ਸੈੱਟ ਖਰੀਦਣਾ ਚਾਹੁੰਦਾ ਤਾਂ ਬਾਈ ਸਤਿੰਦਰ ਮਾਨ ਨੂੰ ਫੋਨ ਕਰ ਲਿਓ। ਬਾਈ ਦਾ ਪਿੰਡ ਆ ਮੋਗੇ ਜ਼ਿਲ੍ਹੇ ਦੇ ਵਿੱਚ ਪੈਂਦਾ ਗਾ, ਸਿੱਧਵਾਂ ਬੇਟ ਕੋਲੇ ਕਿਸ਼ਨਪੁਰਾ ਕਲਾਂ। ਕਿਸ਼ਨਪੁਰਾ ਕਲਾਂ ਪਿੰਡ ਆ ਸਿੱਧਵਾਂ ਬੇਟ ਦੇ ਕੋਲੇ, ਜ਼ਿਲ੍ਹਾ ਮੋਗਾ ਪੈਂਦਾ ਗਾ ਤੇ ਜਗਰਾਉਂ ਤੋਂ ਵੀ ਇਹ ਪਿੰਡ ਨੇੜੇ ਰਹਿ ਜਾਂਦਾ। ਜਗਰਾਉਂ ਤੋਂ ਤਕਰੀਬਨ 24-25 ਕਿਲੋਮੀਟਰ ਦੂਰ ਆ ਪਿੰਡ ਇਹ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਘੋੜੀ ਜਾਂ ਬਛੇਰਾ ਖਰੀਦਣਾ ਚਾਹੁੰਦਾ, ਬਾਈ ਸਤਿੰਦਰ ਮਾਨ ਨੂੰ ਫੋਨ ਲਾ ਲਿਓ। ਨੰਬਰ ਬਾਈ ਦਾ ਨੋਟ ਕਰ ਲਓ, 72007408। ਘੋੜੀ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਬਛੇਰਾ ਵੀ ਚੰਗਾ ਬਣੂ, ਕੱਦ ਕਾਠ ਸੋਹਣਾ ਕਰੂ, ਬਾਡੀ ਬਣਤਰ ਦਾ ਖੁੱਲਾ ਬਣੂਗਾ ਤੇ ਘੋੜੀ ਵੈਸੇ ਸਵਾਰੀ ਦੀ ਵੀ ਪਾਸ ਆ। ਬਾਕੀ ਕੱਦ ਕਾਠ ਤੁਸੀਂ ਦੇਖ ਹੀ ਲਿਆ, 61 ਇੰਚ ਹਾਈਟ ਆ, ਬਾਡੀ ਬਣਤਰ ਦੀ ਬੜੀ ਖੁੱਲੀ ਆ, ਪਿੱਠ ਪੁੜੇ ਦੀ ਚੰਗੀ ਆ। ਸਕਰੀਨ ਦੇ ਸਾਈਡ ਤੇ ਇੱਕ ਨੰਬਰ ਆਪਾਂ ਬਾਈ ਭੱਲੇ ਦਾ ਦਿੱਤਾ, ਤੁਸੀਂ ਇਹਦੇ ਤੇ ਵੀ ਕਾਲ ਕਰ ਸਕਦੇ ਹੋ, 97805 31113। ਇਹ ਦੋਨੇ ਨੰਬਰਾਂ ਚੋਂ ਜਿਹੜੇ ਤੇ ਮਰਜ਼ੀ ਕਾਲ ਕਰ ਲਿਓ ਤੇ ਬਾਈ ਦੇ ਪਿੰਡ ਕਿਸ਼ਨਪੁਰਾ ਕਲਾਂ ਜਾ ਕੇ ਤੁਸੀਂ ਫੋਨ ਲਾ ਕੇ ਬਾਈ ਸਤਿੰਦਰ ਮਾਨ ਨੂੰ ਘੋੜੀ ਦੇਖ ਸਕਦੇ ਹੋ। ਘੋੜੀ ਭੌਰੀਆਂ ਦੀ ਬਿਲਕੁਲ ਸਾਫ਼ ਆ ਤੇ ਵੈਸੇ ਵੀ ਚੰਗੀ ਆ, ਬਾਡੀ ਬਣਤਰ ਦੀ ਖੁੱਲੀ ਆ, ਬੱਚੇ ਚੰਗੇ ਦਿੰਦੀ ਆ, ਬਰੀਡਿੰਗ ਦੇ ਹੱਕ ਨੂੰ ਘੋੜੀ ਚੰਗੀ ਬਹੁਤ ਆ। ਬਾਕੀ ਰਿਜ਼ਲਟ ਤੁਹਾਡੇ ਸਾਹਮਣੇ ਖੜਾ ਹੀ ਆ ਜਿਹੜਾ ਇਹਦੇ ਮਗਰ ਲਾਲ ਰਤਨ ਦਾ ਬਛੇਰਾ ਮਿੱਤਰੋ। 5.5 ਮਹੀਨੇ ਉਮਰ ਦੇ ਵਿੱਚ ਕੱਦ ਕਾਠ ਸੋਹਣਾ ਕਰਦਾ ਆਉਂਦਾ ਤੇ ਰੰਗ ਵੀ ਇਹਦਾ ਕਾਲਾ ਗਾ ਬੱਚੇ ਦਾ। ਐਟੀਟਿਊਡ ਬੜਾ ਬੱਚੇ ਦੇ ਵਿੱਚ, ਸ਼ੋਅ ਕੁਆਲਿਟੀ ਬੱਚਾ, ਕੰਨਾਂ ਦੀ ਬਣਤਰ ਚੰਗੀ ਆ, ਕੁੰਡੀਆਂ ਕਾਂਡੀਆਂ ਸੋਹਣੀਆਂ ਨੇ, ਪਿੱਠ ਪੁੜਾ ਹੈਵੀ ਆ ਬੱਚੇ ਦਾ। ਸੋ ਬਾਈ ਸਤਿੰਦਰ ਮਾਨ ਨੂੰ ਜਾਂ ਬਾਈ ਭੱਲੇ ਨੂੰ ਕਾਲ ਕਰ ਲਿਓ, ਜਿਹੜਾ ਵੀ ਕੋਈ ਚਾਹਵਾਨ ਸੱਜਣ ਇਹ ਬਣਿਆ ਤਣਿਆ ਸੈੱਟ ਖਰੀਦਣਾ ਚਾਹੁੰਦਾ ਹੋਇਆ ਮਿੱਤਰੋ। ਘੋੜੀ ਸਵਾਰੀ ਦੀ ਪਾਸ ਆ, 7 ਕੁ ਸਾਲ ਘੋੜੀ ਦੀ ਉਮਰ ਆ, 61 ਇੰਚ ਕੱਦ ਆ। ਬਛੇਰੇ ਦੀ ਜਿਹੜੀ ਉਮਰ ਆ 5.5 ਮਹੀਨੇ ਆ।
ਇਹ ਲਾਲ ਰਤਨ ਘੋੜੇ ਦਾ ਬੱਚਾ। ਘੋੜੀ ਹੈਗੀ ਆਪ ਪ੍ਰਭਾਤ ਦੀ। ਸੋ ਫੋਨ ਲਾ ਲਿਓ ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗੀ ਮਾਰਵਾੜੀ ਘੋੜੀ ਬਰੀਡਿੰਗ ਵਾਸਤੇ ਖਰੀਦਣਾ ਚਾਹੁੰਦਾ ਹੋਇਆ। ਧੰਨਵਾਦ ਜੀ।